ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਖੀਂ ਵੇਖ ਨ ਰਜੀਆ ਬਹੁ ਰੰਗ ਤਮਾਸ਼ੇ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਨੱਕ ਨ ਰੱਜਾ ਵਾਸ ਲੈ ਕੂੜੇ ਪਰਵਾਸੇ। ਰੱਜ ਨ ਕੋਈ ਜੀਵਿਆ ਕੂੜੇ ਪਰਵਾਸੇ। ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿ ਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਏ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 627 ਤੇ 628 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਨੇ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਉਚਾਰਨ ਕੀਤਾ, ਪਰਮੇਸ਼ਰ ਦਿੱਤਾ ਬੰਨਾ। ਬੰਨਾ ਦਾ ਭਾਵ ਹੁੰਦਾ ਜਿਵੇਂ ਕਿਸੇ ਚੀਜ਼ ਨੂੰ ਅਸੀਂ ਬੰਨ ਲਾ ਦਈਏ, ਜਿਵੇਂ ਖੇਤ ਦੇ ਵਿੱਚ ਪਾਣੀ ਦੇਣਾ ਹੁੰਦਾ ਨਾ, ਇੱਕ ਕਿਆਰੇ ਦੇ ਵਿੱਚੋਂ ਜਦੋਂ ਦੂਸਰੇ 'ਚ ਪਾਣੀ ਲਾਉਣਾ ਕਰਨਾ, ਉਦੋਂ ਇੱਕ 'ਚ ਬੰਨ ਲਾਇਆ ਜਾਂਦਾ ਤਾਂ ਦੂਸਰੇ 'ਚ ਪਾਣੀ ਜਾਂਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਹੜੇ ਤੁਹਾਡੇ ਅੰਦਰ ਦੁੱਖ ਨੇ, ਤੁਹਾਡੇ ਅੰਦਰ ਕਲੇਸ਼ ਨੇ, ਸਾਰਿਆਂ ਨੂੰ ਕਹਿੰਦੇ ਅਸੀਂ ਨੇ ਇੱਕ ਬੰਨਾ ਲਾਤਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਕਹਿੰਦੇ ਜਿਹੜੇ ਤੁਹਾਡੇ ਅੰਦਰ ਦੁੱਖ ਰੋਗ ਸਾਰੇ ਚੱਲ ਰਹੇ ਆ ਨਾ, ਉਹਨਾਂ ਦਾ ਕਹਿੰਦੇ ਜਿਹੜਾ ਡੇਰਾ ਲਾਇਆ ਹੋਇਆ ਸੀ ਸਾਰੇ ਹੀ ਭੰਨਤਾ। ਜਿਹੜੇ ਦੁੱਖਾਂ ਦਾ ਸਾਡੇ ਅੰਦਰ ਇਕੱਠ ਹੋਇਆ ਹੋਇਆ ਸੀ ਨਾ, ਉਹ ਸਾਰੇ ਹੀ ਭੰਨਤਾ। ਉਹ ਭੰਨਿਆ ਕਦੋਂ ਜਾਣਾ? ਜਿਵੇਂ ਬੀਬੀਆਂ ਹਰ ਰੋਜ਼ ਆਪਣੇ ਘਰਾਂ ਦੇ ਵਿੱਚ ਝਾੜੂ ਲਾਉਂਦੀਆਂ ਨੇ। ਝਾੜੂ ਲਾਉਣ ਦਾ ਮਤਲਬ ਹੁੰਦਾ ਕਿ ਥੋੜਾ ਜਿਹਾ ਵੀ ਗੰਦ ਨਾ ਪਵੇ ਘਰ 'ਚ, ਉਹ ਰੋਜ਼ ਦੀ ਰੋਜ਼ ਸਾਫ਼ ਹੁੰਦਾ ਰਹੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਤੁਸੀਂ ਗੁਰਬਾਣੀ ਪੜ੍ਹਦੇ ਰਹੋ, ਗੁਰਬਾਣੀ ਸੁਣਦੇ ਰਹੋ, ਗੁਰਬਾਣੀ ਤੇ ਅਮਲ ਕਰਦੇ ਰਹੋ। ਕਹਿੰਦੇ ਥੋੜਾ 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 ਰੋਜ਼ ਗੁਰਬਾਣੀ ਤੇ ਅਮਲ ਕਰਦੇ ਰਹੋਗੇ ਨਾ, ਤੁਹਾਡਾ ਅੰਦਰ ਸਾਫ਼ ਹੁੰਦਾ ਜਾਣਾ। ਜਿਵੇਂ ਘਰ ਦੀ ਸਫਾਈ ਰੋਜ਼ ਹੁੰਦੀ ਹੈ ਨਾ, ਇਸੇ ਤਰ੍ਹਾਂ ਹੀ ਕਹਿੰਦੇ ਤੁਸੀਂ ਆਪਣੇ ਅੰਦਰ ਦੀ ਵੀ ਸਫਾਈ ਕਰਦੇ ਰਹੋ। ਜਿਸ ਘਰ ਵਿੱਚ ਕਹਿੰਦੇ ਔਰਤ ਨਹੀਂ ਹੈ, ਉਸ ਘਰ ਵਿੱਚ ਕਹਿੰਦੇ ਗੰਦ ਪੈ ਜਾਂਦਾ ਹੈ। ਜੇ ਤੁਸੀਂ ਗੁਰੂ ਦਾ ਨਾਮ ਆਪਣੇ ਅੰਦਰ ਨਾ ਜਪਿਆ ਨਾ, ਨਾ ਵਸਾਇਆ, ਕਹਿੰਦੇ ਜਿਵੇਂ ਘਰ 'ਚ ਗੰਦ ਪੈ ਜਾਂਦਾ, ਇਸੇ ਤਰ੍ਹਾਂ ਹੀ ਕਹਿੰਦੇ ਤੇਰੇ ਅੰਦਰ ਦੁੱਖਾਂ ਤੇ ਰੋਗਾਂ ਦਾ ਗੰਦ ਪੈ ਜਾਣਾ, ਅੰਦਰੋਂ ਭਰ ਜਾਣਾ ਮਾੜੀਆਂ ਚੀਜ਼ਾਂ ਦੇ ਨਾਲ। ਪਰ ਕਹਿੰਦੇ ਜਦੋਂ ਤੁਸੀਂ ਪਰਮੇਸ਼ਰ ਦਾ ਨਾਮ ਜਪੋਗੇ ਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਕਹਿੰਦੇ ਇੱਕ ਵੀ ਦੁੱਖ ਨਹੀਂ, ਇੱਕ ਵੀ ਰੋਗ ਨਹੀਂ ਰਹਿੰਦਾ। ਸਰੀਰਕ ਰੋਗਾਂ ਦੀ ਗੱਲ ਨਹੀਂ ਇੱਥੇ ਗੁਰੂ ਸਾਹਿਬ ਕਰਦੇ, ਸਰੀਰਕ ਰੋਗਾਂ ਵਾਸਤੇ ਅਸੀਂ ਦਵਾਈ ਲੈਂਦੇ ਆ, ਪਰ ਗੁਰੂ ਸਾਹਿਬ ਕਹਿੰਦੇ ਜਿਹੜਾ ਮਨ ਦਾ ਰੋਗ ਹੈ ਨਾ, ਅਸਲ ਗੱਲ ਤੇ ਉਹਦੀ ਹੈ ਕਿ ਮਨ ਦਾ ਰੋਗ, ਜਦੋਂ ਕਿਸੇ ਨੂੰ ਮਨ ਦਾ ਰੋਗੀ ਹੋ ਜਾਂਦਾ ਨਾ ਬੰਦਾ, ਮਨ ਦਾ ਰੋਗੀ, ਉਹ ਬਾਹਰੋਂ ਕੂੜਾ ਕੁਆੜ ਚੱਕ ਚੱਕ ਕੇ ਆਪਣੇ ਘਰ ਗੰਦ ਪਾ ਦਿੰਦਾ, ਉਹਨੂੰ ਸੋਝੀ ਨਹੀਂ ਰਹਿੰਦੀ ਜਿਹੜਾ ਮਨ ਦਾ ਰੋਗੀ ਹੋ ਗਿਆ। ਕਹਿੰਦੇ ਬਾਹਰੋਂ ਦਵਾਈ ਤੁਸੀਂ ਲਓਗੇ ਸਰੀਰ ਦੇ ਰੋਗ ਵਾਸਤੇ, ਪਰ ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕਹਿੰਦੇ ਉੱਤੇ ਜਨਮ ਮਰਨ ਦੇ ਦੁੱਖ ਨੂੰ ਕੱਟਣ ਦੀ ਤਾਕਤ ਰੱਖਦਾ ਪ੍ਰਮਾਤਮਾ। ਕਹਿੰਦੇ ਜੇ ਉਹਦੇ ਨਾਲ ਤੁਸੀਂ ਜੁੜ ਜਾਓਗੇ ਨਾ, ਕਹਿੰਦੇ ਅੰਦਰ ਦਾ ਜਿਹੜਾ ਮਨ ਹੈ ਨਾ, ਉਹ ਬਿਲਕੁਲ ਸਾਫ਼ ਹੋ ਜਾਣਾ। ਆਨੰਦ ਕਰਹਿ ਨਰ ਨਾਰੀ। ਕਹਿੰਦੇ ਜਦੋਂ ਤੁਹਾਡੇ ਅੰਦਰੋਂ ਦੁੱਖਾਂ ਤੇ ਰੋਗਾਂ ਦਾ ਡੇਰਾ ਭੰਨਤਾ ਨਾ ਪ੍ਰਮਾਤਮਾ ਨੇ, ਫਿਰ ਚਾਹੇ ਔਰਤ ਹੈ ਚਾਹੇ ਮਰਦ ਹੈ, ਕਹਿੰਦੇ ਆਨੰਦ ਕਰਹਿ ਨਰ ਨਾਰੀ, ਕਹਿੰਦੇ ਉਹਨਾਂ ਦੇ ਅੰਦਰ ਹਮੇਸ਼ਾ ਹੀ ਆਨੰਦ ਰਹਿਣਾ। ਜਿਵੇਂ ਅਸੀਂ ਬਾਣੀ ਪੜ੍ਹਦੇ ਆ ਨਾ, ਗੁਰੂ ਅਮਰਦਾਸ ਮਹਾਰਾਜ ਜੀ ਦੀ ਆਨੰਦ ਸਾਹਿਬ ਦੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ।
ਕਹਿੰਦੇ ਦੁਨੀਆ ਕਹਿੰਦੀ ਫਿਰਦੀ ਆ ਕਿ ਆਨੰਦ ਆ ਗਿਆ, ਆਨੰਦ ਆ ਗਿਆ, ਪਰ ਆਨੰਦ ਜਿਹੜਾ ਆਉਣਾ ਉਹ ਗੁਰੂ ਦੀ ਬਾਣੀ ਪੜ੍ਹ ਕੇ ਆਉਣਾ। ਹੁਣ ਜੇ ਕੋਈ ਗਾਣਾ ਆਉਂਦਾ ਨਾ ਨਵਾਂ, ਬੰਦਾ ਕਹਿੰਦਾ ਬੜਾ ਸੋਹਣਾ ਗਾਣਾ ਸੀ, ਆਨੰਦ ਆ ਗਿਆ, ਪਰ ਉਹ ਆਨੰਦ ਕਿੰਨਾ ਕੁ ਚਿਰ ਰਹਿਣਾ ਜੀ? ਇੱਕ ਦਿਨ, ਦੋ ਦਿਨ, ਪੰਜ ਦਿਨ, ਫਿਰ ਕਹਿਣਾ ਕਿੱਥੇ ਕੰਨ ਖਾਧੇ ਆ, ਬੰਦ ਕਰੋ ਇਹਨੂੰ। ਪਰ ਜਿਹੜੀ ਗੁਰਬਾਣੀ ਹੈ, ਇਹਨੂੰ ਰੋਜ਼ ਸੁਣਦੇ ਹਾਂ ਅਸੀਂ, ਰੋਜ਼ ਪੜ੍ਹਦੇ ਹਾਂ, ਇਹਦੇ ਵਿੱਚੋਂ ਆਨੰਦ ਹੀ ਆਨੰਦ ਆਉਂਦਾ ਹੈ। ਇਸੇ ਕਰਕੇ ਤੇ ਗੁਰੂ ਸਾਹਿਬ ਕਹਿੰਦੇ ਹੈ ਕਿ ਸਤਿਗੁਰ ਮੇਰਾ ਨੀਤ ਨਵਾ, ਸਦਾ ਸਦਾ ਦਾਤਾਰ, ਕਿ ਜਿਹੜਾ ਪਰਮਾਤਮਾ ਇਹ ਤੇ ਸਦਾ ਹੀ ਨਵਾਂ ਹੈ, ਇਹ ਪੁਰਾਣਾ ਕਦੇ ਹੁੰਦਾ ਹੀ ਨਹੀਂ। ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ ਉਦੋਂ ਆਨੰਦ ਸ਼ੁਰੂ ਹੋਣਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਦੋਂ ਗੁਰੂ ਦੇ ਨਾਲ ਜੁੜਾਂਗੇ, ਅਸਲ ਆਨੰਦ ਦਾ ਪਤਾ ਤੇ ਉੱਦੇ ਲੱਗਣਾ ਕਿ ਆਨੰਦ ਹੈ ਕੀ। ਇੱਥੇ ਗੁਰੂ ਸਾਹਿਬ ਕਹਿੰਦੇ ਆਨੰਦ ਕਰਹਿ ਨਰ ਨਾਰੀ, ਚਾਹੇ ਔਰਤ ਹੈ ਚਾਹੇ ਮਰਦ ਹੈ, ਜਦੋਂ ਉਹਦੇ ਅੰਦਰੋਂ ਦੁੱਖਾਂ ਦਾ ਡੇਰਾ ਭੰਨਤਾ ਨਾ ਪ੍ਰਮਾਤਮਾ ਨੇ, ਪ੍ਰਮਾਤਮਾ ਨੇ ਨਾਲ ਜੁੜ ਗਏ, ਉਦੋਂ ਤੁਹਾਡੇ ਅੰਦਰ ਆਨੰਦ ਆ ਜਾਣਾ। ਹਰ ਹਰ ਪ੍ਰਭ ਕਿਰਪਾ ਧਾਰੀ, ਕਹਿੰਦੇ ਉਹ ਪ੍ਰਮਾਤਮਾ ਨੇ ਮੇਰੇ ਤੇ ਐਸੀ ਕਿਰਪਾ ਕੀਤੀ ਕਿ ਮੇਰਾ ਅੰਦਰ ਜਿਹੜਾ ਉਹ ਸੋਹਣਾ ਬਣਾਤਾ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਣ ਬੁੱਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਸਤਿਗੁਰੂ ਦਾ ਦਰਸ਼ਨ ਪਾ ਲਿਆ ਨਾ, ਅੰਦਰ ਠੰਡਾ ਹੋ ਗਿਆ। ਹਰ ਹਰ ਪ੍ਰਭ ਕਿਰਪਾ ਧਾਰੀ, ਗੁਰੂ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ। ਸੰਤੋ ਸੁਖ ਹੋਆ ਸਭ ਥਾਈ, ਚਾਹੇ ਤੁਸੀਂ ਗੁਰਦੁਆਰਾ ਸਾਹਿਬ 'ਚ ਬੈਠੇ ਹੋ, ਫਿਰ ਚਾਹੇ ਤੁਸੀਂ ਪਹਾੜਾਂ 'ਚ ਗਏ ਹੋ, ਉੱਥੇ ਵੀ ਤੁਹਾਨੂੰ ਸੁੱਖ ਲੱਭਣਾ, ਕਿਉਂਕਿ ਸੁੱਖ ਹਮੇਸ਼ਾ ਬੰਦੇ ਦੇ ਅੰਦਰ ਹੁੰਦਾ ਹੈ। ਜਦੋਂ ਅਸੀਂ ਗੁਰਬਾਣੀ ਰਾਹੀਂ ਅੰਦਰੋਂ ਪ੍ਰਗਟ ਕਰ ਲਿਆ, ਬਸ ਫਿਰ ਸਾਰੇ ਥਾਵਾਂ ਤੇ ਸੁੱਖ ਹੀ ਸੁੱਖ ਮਿਲਦਾ ਹੈ। ਪਰ ਜੇ ਅਸੀਂ ਕਹੀਏ ਨਾ ਕਿ ਪਹਾੜਾਂ ਦੇ ਵਿੱਚ ਹੀ ਸੁੱਖ ਹੈ, ਨਹੀਂ, ਜੇ ਅਸੀਂ ਆਪਣੇ ਅੰਦਰੋਂ ਸੁੱਖ ਨਹੀਂ ਪ੍ਰਾਪਤ ਕੀਤਾ ਤਾਂ ਗੁਰਦੁਆਰੇ ਦੇ ਅੰਦਰ ਬੈਠੇ ਵੀ ਇਸ ਤਰ੍ਹਾਂ ਭੁੱਜਦੇ ਆ ਜਿਵੇਂ ਭੱਠੀ 'ਚ ਪਾਏ ਹੋਏ ਦਾਣੇ ਭੁੱਜਦੇ ਆ। ਪਰ ਜੇ ਅਸੀਂ ਅੰਦਰੋਂ ਸੁੱਖ ਪ੍ਰਾਪਤ ਕਰ ਲਿਆ ਗੁਰਬਾਣੀ ਦੇ ਨਾਲ ਲੱਗ ਕੇ, ਫਿਰ ਪਹਾੜਾਂ 'ਚ ਬੈਠਿਆਂ ਨੂੰ ਵੀ ਸੁੱਖ ਆਉਣਾ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਬ ਰਹਿਆ ਸਭਨੀ ਜਾਈ। ਜਿਹੜਾ ਪਰਮਾਤਮਾ ਹੈ, ਜਿਹੜਾ ਪੂਰਨ ਹੈ, ਜਿਹੜਾ ਪਰਮੇਸ਼ਰ ਹੈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਉਹ ਪੂਰਾ ਹੈ। ਜਿਵੇਂ ਅਸੀਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ ਕਿ ਪਰਮਾਤਮਾ ਜਿਹੜਾ ਉਹ ਪੂਰਨ ਹੈ, ਉਹ ਪਰਮੇਸ਼ਰ ਹੈ। ਉਹਦੀ ਬਾਣੀ ਦੇ ਵਿੱਚ ਕਿੰਨਿਆਂ ਥਾਂ ਤੇ ਆਇਆ ਕਿ ਪਰਮਾਤਮਾ ਜਿਹੜਾ ਉਹ ਪੂਰਾ ਹੈ, ਉਹ ਅਧੂਰਾ ਨਹੀਂ ਹੈ। ਪਰਮਾਤਮਾ ਦਾ ਗਿਆਨ ਜਿਹੜਾ ਉਹ ਪੂਰਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪਰਮਾਤਮਾ ਕਦੇ ਅਧੂਰਾ ਨਹੀਂ ਹੁੰਦਾ। ਅਧੂਰਾ ਕੌਣ ਹੈ? ਅਸੀਂ ਅਧੂਰੇ ਆ। ਕਈ ਵਾਰੀ ਅਸੀਂ ਅਧੂਰੇ ਕਰਕੇ ਪਰਮਾਤਮਾ ਨੂੰ ਵੀ ਅਸੀਂ ਅਧੂਰਾ ਕਹਿ ਦਿੰਦੇ ਆ ਕਿ ਆਹ ਬਾਣੀ ਸਹੀ ਨਹੀਂ ਹੈ, ਆਹ ਬਾਣੀ ਸਹੀ ਨਹੀਂ। ਅਸੀਂ ਅਧੂਰੇ ਆ, ਪਰਮਾਤਮਾ ਤੇ ਹਮੇਸ਼ਾ ਹੀ ਪੂਰਾ। ਪੂਰਾ ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਉਹ ਸਾਰਿਆਂ ਥਾਵਾਂ ਤੇ ਹੈ, ਉਹ ਹਰ ਇੱਕ ਥਾਂ ਤੇ ਹੈ। ਉਹ ਬੱਚਿਆਂ 'ਚ, ਨੌਜਵਾਨਾਂ 'ਚ, ਬੁੱਢਿਆਂ 'ਚ, ਹਰ ਇੱਕ ਦੇ ਅੰਦਰ ਉਹੀ ਪਰਮਾਤਮਾ ਧੜਕ ਰਿਹਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਠਹਿਰਨ ਤੋਂ ਭਾਵ ਹੁੰਦਾ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਧੁਰ ਕੀ ਬਾਣੀ ਆਈ। ਹੁਣ ਧੁਰ ਕੀ ਬਾਣੀ, ਕਈ ਵਾਰੀ ਅਸੀਂ ਕਿਸੇ ਨੂੰ ਕਹਿੰਦੇ ਆ ਨਾ, ਇਹਦੇ ਅੰਦਰ ਧੁਰੋਂ ਪਿਆਰ ਹੈ ਮੇਰੇ ਲਈ। ਧੁਰ ਦਾ ਭਾਵ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਹਿਰਦੇ ਚੋਂ ਬਾਣੀ ਆਈ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹਿਰਦੇ ਚੋਂ ਬਾਣੀ ਆਈ, ਗੁਰੂ ਅਮਰਦਾਸ ਮਹਾਰਾਜ ਜੀ ਦੇ ਹਿਰਦੇ ਦੀ ਬਾਣੀ ਆਈ। ਇਹ ਹਿਰਦੇ ਦੀ ਬਾਣੀ ਹੈ ਗੁਰੂ ਸਾਹਿਬ ਦੇ। 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ, 4 ਗੁਰਸਿੱਖਾਂ ਦੀ ਬਾਣੀ, 6 ਗੁਰੂ ਸਾਹਿਬਾਨਾਂ ਦੀ ਬਾਣੀ, ਇਹ ਸਾਰਿਆਂ ਦੀ ਬਾਣੀ ਜਿਹੜੀ ਹੈ ਇਹ ਧੁਰ ਹਿਰਦੇ ਦੀ ਆਵਾਜ਼ ਹੈ। ਇਹ ਧੁਰੋਂ ਹਿਰਦੇ ਚੋਂ ਨਿਕਲੀ ਹੋਈ ਬਾਣੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦੋਂ ਸਾਡੇ ਅੰਦਰੋਂ ਧੁਰੋਂ ਕੋਈ ਗੱਲ ਨਿਕਲਦੀ ਹੈ ਨਾ, ਉਹ ਚਿੰਤਾ ਮਿਟਾ ਦਿੰਦੀ ਹੈ। ਜੇ ਕਿਸੇ ਨੂੰ ਮਾੜੇ ਬੋਲ ਬੋਲਾਂਗੇ, ਉਹ ਫਿਰ ਉਹਦੀ ਚਿੰਤਾ ਵਧਾ ਵੀ ਦਿੰਦੀ ਹੈ। ਪਰ ਜਿਹੜੀ ਗੁਰਬਾਣੀ ਹੈ ਨਾ, ਗੁਰਬਾਣੀ ਗੁਰੂ ਦੇ ਧੁਰ ਹਿਰਦੇ ਚੋਂ ਆਈ ਹੋਈ ਹੈ, ਇਹ ਕਿਸੇ ਦੀ ਚਿੰਤਾ ਵਧਾਉਂਦੀ ਨਹੀਂ, ਇਹ ਹਰ ਇੱਕ ਦੀ ਚਿੰਤਾ ਘਟਾ ਦਿੰਦੀ ਹੈ। ਪਰ ਅਸੀਂ ਇਸ ਗੁਰਬਾਣੀ ਦੇ ਨਾਲ ਜੁੜਨਾ ਹੀ ਪਸੰਦ ਨਹੀਂ ਕਰਦੇ। ਤਿੰਨ ਕੀ ਤਿੰਨ ਸਗਲੀ ਚਿੰਤ ਮਿਟਾਏ, ਦਇਆਲ ਪੁਰਖ ਮਿਹਰਬਾਨਾ। ਜਿਹੜਾ ਪਰਮਾਤਮਾ ਹੈ ਨਾ, ਉਹ ਹਰ ਇੱਕ ਤੇ ਖੁਸ਼ ਹੁੰਦਾ ਹੈ, ਹਰ ਇੱਕ ਤੇ ਦਇਆ ਕਰਦਾ ਹੈ, ਹਰ ਇੱਕ ਦੇ ਨਾਲ ਪਿਆਰ ਕਰਦਾ ਹੈ। ਪਰ ਅਸੀਂ ਪਿਆਰ ਕਰਨ ਵਾਲੇ ਬਣੀਏ ਨਾ, ਅਸੀਂ ਕਦੇ ਪਿਆਰ ਹੀ ਨਹੀਂ ਕੀਤਾ ਗੁਰੂ ਨੂੰ। ਗੁਰੂ ਸਾਹਿਬ ਕਹਿੰਦੇ ਐ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਜਿਨ੍ਹਾਂ ਨੇ ਪਿਆਰ ਕੀਤਾ, ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਗੁਰੂ ਅਮਰਦਾਸ ਮਹਾਰਾਜ 62 ਸਾਲ ਦੀ ਉਮਰ ਦੇ ਵਿੱਚ ਮਿਲਦੇ ਐ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੂੰ। ਬਸ ਪਿਆਰ ਸ਼ੁਰੂ ਹੋ ਗਿਆ ਤੇ ਅੱਜ ਉਹ ਸਾਡੇ ਦਿਲਾਂ 'ਚ ਧੜਕਦੇ ਐ। ਪਰਮਾਤਮਾ ਕਦੇ ਕਿਸੇ ਨਾਲ ਵੈਰ ਨਹੀਂ ਕਰਦਾ। ਦਇਆਲ ਪੁਰਖ ਮਿਹਰਬਾਨਾ, ਉਹ ਤੇ ਹਮੇਸ਼ਾ ਹੀ ਮਿਹਰ ਦੀ ਨਿਗਾਹ ਰੱਖਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਾ ਮੌਜੂਦ। ਕਹਿੰਦੇ ਤੁਸੀਂ ਫਕੀਰੀ ਦੀ ਐਨਕ ਲਾ ਕੇ ਵੇਖੋ ਨਾ। ਕਰ ਫਕਰ ਦਾਇਮ ਲਾਏ ਚਸ਼ਮੇ, ਚਸ਼ਮੇ ਕਹਿੰਦੇ ਆ ਐਨਕ ਨੂੰ। ਕਹਿੰਦੇ ਤੁਸੀਂ ਐਨਕ ਲਾ ਕੇ ਦੇਖੋ ਫਕੀਰੀ ਦੀ, ਤੁਹਾਨੂੰ ਸਾਰਿਆਂ 'ਚ ਰੱਬ ਦਿਸਣਾ। ਪਰ ਜਿਹੜਾ ਬੰਦਾ ਚੋਰ ਹੈ ਉਹਨੂੰ ਸਾਰੇ ਚੋਰ ਦਿਸਦੇ ਐ, ਜਿਹੜਾ ਸਾਧ ਹੈ ਉਹਨੂੰ ਸਾਰੇ ਸਾਧ ਦਿਸਦੇ ਐ। ਪਰ ਗੁਰੂ ਸਾਹਿਬ ਕਹਿੰਦੇ ਜੇ ਕਿਸੇ ਨੇ ਕਾਲੇ ਰੰਗ ਦੀਆਂ ਐਨਕਾਂ ਲਾਈਆਂ ਨੇ ਉਹਨੂੰ ਕਾਲਾ ਕਾਲਾ ਦਿਸਦਾ ਸਾਰਾ, ਜਿਹਨੇ ਲਾਲ ਰੰਗ ਦੀਆਂ ਲਾ ਲਈਆਂ ਉਹਨੂੰ ਸਾਰਾ ਲਾਲ ਲਾਲ ਦਿਸਦਾ। ਪਰ ਗੁਰੂ ਸਾਹਿਬ ਕਹਿੰਦੇ ਜਿਹਨੇ ਫਕੀਰੀ ਦੀਆਂ ਐਨਕਾਂ ਲਾ ਲਈਆਂ ਉਹਨੂੰ ਸਾਰਿਆਂ ਦੇ ਵਿੱਚੋਂ ਫਕੀਰ ਨਜ਼ਰ ਆਉਂਦੇ ਐ। ਪਰਮਾਤਮਾ ਕਿਸੇ ਤੇ ਗੁੱਸਾ ਨਹੀਂ ਹੁੰਦਾ, ਪਰਮਾਤਮਾ ਕਿਸੇ ਦਾ ਮਾੜਾ ਨਹੀਂ ਤੱਕਦਾ। ਦਇਆਲ ਪੁਰਖ ਮਿਹਰਬਾਨਾ, ਤੇ ਹਮੇਸ਼ਾ ਹੀ ਮਿਹਰ ਦੀ ਨਿਗਾਹ ਰੱਖਦਾ ਹੈ। ਹਰ ਨਾਨਕ ਸਾਚ ਵਖਾਨਾ। ਜਦੋਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ ਨਾ ਜੀ, ਉਦੋਂ ਗੁਰੂ ਸਾਹਿਬ ਕਹਿੰਦੇ ਹਰ ਨਾਨਕ ਸਾਚ ਵਖਾਨਾ, ਉਦੋਂ ਫਿਰ ਝੂਠ ਸਾਡੇ ਹਿਰਦੇ ਚੋਂ ਨਿਕਲ ਜਾਣਾ, ਉਦੋਂ ਹਮੇਸ਼ਾ ਸੱਚ ਦੀ ਹੀ ਆਵਾਜ਼ ਆਉਣੀ ਹੈ, ਹਮੇਸ਼ਾ ਸੱਚ ਬੋਲਿਆ ਜਾਣਾ, ਹਮੇਸ਼ਾ ਸੱਚ ਸਾਰਿਆਂ ਦੇ ਸਾਹਮਣੇ ਆਉਣਾ। ਤੇ ਜਦੋਂ ਅਸੀਂ ਗੁਰੂ ਦੇ ਨਾਲੋਂ ਟੁੱਟ ਜਾਂਦੇ ਆ, ਉਦੋਂ ਸਾਡੀ ਜ਼ਿੰਦਗੀ ਝੂਠ ਦੇ ਨਾਲ, ਪਾਪਾਂ ਦੇ ਨਾਲ ਭਰ ਜਾਂਦੀ ਹੈ। ਪਰ ਜਦੋਂ ਅਸੀਂ ਸੱਚ ਦੇ ਰਸਤੇ ਤੇ ਚੱਲਣ ਲੱਗਦੇ ਆ, ਇੱਕ ਵਾਰ ਤੇ ਔਖਾ ਹੁੰਦਾ ਹੈ ਇਨਸਾਨ, ਕਿਉਂਕਿ ਦੁਨੀਆ ਉਹਦੇ ਖਿਲਾਫ ਹੋ ਜਾਂਦੀ ਹੈ ਜਿਹੜੇ ਸੱਚ ਬੋਲਣ ਵਾਲਾ ਹੈ। ਪਰ ਇੱਕ ਦਿਨ ਐਸਾ ਹੋਣਾ ਕਿ ਪ੍ਰਮਾਤਮਾ ਆਪਣੇ ਪਿਆਰਿਆਂ ਦੀ ਫਿਰ ਲਾਜ ਰੱਖਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।